ਦੇਸ਼ ਦੁਨੀਆ 'ਚ ਵਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਆ ਤੁਹਾਡਾ। ਜੇ ਗੱਲ ਗੁਰਜੀਤ ਸਿੰਘ ਫੌਜੀ ਦੀ ਕਰੀਏ, ਪਿਛਲੇ ਤਕਰੀਬਨ 25 ਦਿਨਾਂ ਤੋਂ ਟਾਵਰ ਦੇ ਉੱਤੇ ਬੈਠਿਆ ਹੋਇਆਗਾ। ਜਾਗਦੀ ਅਜਮੇਰ ਵਾਲੇ ਪਹੁੰਚੇ ਨੇਗੇ। ਗੱਲ ਕਰੀਏ ਪਰਮਿੰਦਰ ਸਿੰਘ ਝੋਟੇ ਦੀ, ਸਰਗਰਮ ਰਹਿੰਦੇ ਨੇ, ਪਿਛਲੇ ਦਿਨਾਂ ਦੇ ਵਿੱਚ ਜੇਲ੍ਹ ਵੀ ਕੱਟਣੀ ਪੈਂਦੀ ਆ। ਉਹ ਤੋਂ ਪਹਿਲਾਂ ਵੀ ਗੁਰੂ ਸਾਹਿਬ ਦੇ ਮੁੱਦਿਆਂ ਤੇ ਬੋਲਦੇ ਰਹਿੰਦੇ ਨੇ। ਅੱਜ ਗੱਲਬਾਤ ਕਰਨ ਦੇ ਲਈ ਸਮਾਣਾ ਪਾਰਕ, ਜਿਹੜਾ ਕਿ ਤਹਿਸੀਲ ਕੰਪਲੈਕਸ ਦੇ ਬਿਲਕੁਲ ਸਾਹਮਣੇ ਹੈਗਾ, ਉੱਥੇ ਪਹੁੰਚੇ ਨੇ। ਝੋਟੇ ਬਾਈ, ਬਹੁਤ ਬਹੁਤ ਸਵਾਗਤ ਆ ਤੁਹਾਡਾ।
ਧੰਨਵਾਦ ਜੀ, ਵਾਹਿਗੁਰੂ ਖਾਲਸਾ। ਸਾਰੇ ਦੇਖ ਰਹੇ ਸਰੋਤਿਆਂ ਨੂੰ, ਸੁਣ ਰਹੀ ਸਾਧ ਸੰਗਤ ਨੂੰ ਮੇਰੇ ਬੰਨੀਓਂ ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਪਰਮਿੰਦਰ ਵੀਰੇ, ਇੱਕ ਗੱਲ ਦੇਖਣ ਨੂੰ ਮਿਲਦੀ ਆ ਕਿ ਸਿੱਖਾਂ ਦੇ ਵਿੱਚ ਏਕਾ ਨਹੀਂ ਹੈਗਾ, ਸਭ ਤੋਂ ਪਹਿਲੀ ਗੱਲ ਹੈਗੀ। ਕਿਵੇਂ ਦੇਖਦੇ ਹੋ, ਕੀ ਕਹੋਗੇ ਸਿੱਖ ਸੰਗਤ ਜਿਹੜੀ ਨਹੀਂ ਪਹੁੰਚੀ ਹੈਗੀ ਹਜੇ ਤੱਕ?
ਜੇ ਏਕਾ ਹੋਵੇ ਫਿਰ ਆਪਾਂ ਆਹ ਹਾਲ ਤੇ ਥੋੜੀ ਪਹੁੰਚਣ ਵਾਲੇ ਸੀ। ਏਕੇ ਦੀ ਘਾਟ ਹੋ ਗਈ। ਹਰੇਕ ਆਪਦਾ ਘੋੜਾ, ਆਪਦੀ ਤੂਤੀ ਬਚਾਉਣਾ ਚਾਹੁੰਦਾ ਹੈ। ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਨੇ। ਜੀ। ਜੇ ਕੋਈ ਮਸ਼ਹੂਰ ਹੋ ਗਿਆ, ਉਹਨੂੰ ਬਦਨਾਮ ਕਰਨ ਤੁਰ ਪੈਣਗੇ, ਐ ਨਹੀਂ ਵੀ ਉਹਦੇ ਵਰਗਾ ਕਾਰਜ ਕਰ ਲੈਣ। ਜੇ ਕੋਈ ਕਿਸੇ ਦਾ ਜਵਾਕ ਮਸ਼ਹੂਰ ਹੋ ਗਿਆ, ਤੂੰ ਇਹ ਚੈਨਲ ਚਲਾ, ਤੂੰ ਮਸ਼ਹੂਰ ਹੋ ਗਿਆ ਜੀ, ਤਾਂ ਤੇਰੀਆਂ ਲੱਤਾਂ ਖਿੱਚਣ ਲੱਗ ਜਾਣਗੇ ਵੀ ਇਹ ਮਸ਼ਹੂਰ ਕਿਵੇਂ ਹੋ ਗਿਆ।
ਬਿਲਕੁਲ ਵੀਰੇ।
ਇਹੀ ਤਾਂ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਦੌਰ ਨਿੰਦਕਾਂ ਦੀ ਹੈ। ਜੀ। ਨਿੰਦੋ, ਮਸ਼ਹੂਰ ਹੋ ਜਾਓ, ਕਿਸੇ ਦੇ ਪਰਿਵਾਰ ਬਾਰੇ ਗਲਤ ਬੋਲੋ, ਮਾੜਾ ਦੌਰ ਹੈ। ਸਿੱਖ ਨੂੰ ਸਿੱਖ ਦਾ ਵੈਰੀ ਕਦੇ ਨਹੀਂ ਹੋਣਾ ਚਾਹੀਦਾ। ਸਿੱਖ ਤਾਂ ਸਿੱਖ ਦਾ ਮੋਹ ਕਰੇ, ਸਿੱਖ ਤਾਂ ਸਿੱਖ ਦਾ ਧਈਆ ਕਰੇ। ਗੁਰੂ ਗੋਬਿੰਦ ਨੇ ਖਾਲਸਾ ਜੋ ਸਾਜਿਆ ਸੀ, ਉਹ ਖਾਲਸਾ ਸਿੱਖ ਨੂੰ ਸਿੱਖ ਨੂੰ ਦੇਖ ਕੇ ਚਾਅ ਚੜ੍ਹਦਾ ਸੀ। ਫਤਿਹ ਸਾਂਝੀ ਕਰਨ ਦਾ ਮਤਲਬ ਇਹ ਸੀ ਵੀ ਗੱਜ ਕੇ ਫਤਿਹ ਬੁਲਾਉਂਦਾ ਸਿੱਖ। ਜੀ। ਦੂਰੋਂ ਚਾਅ ਚੜ੍ਹ ਜਾਂਦਾ। ਤੇ ਅੱਜ ਕੱਲ੍ਹ ਦੇਖ ਲਓ, ਜੇ ਕੋਈ ਬੰਦਾ ਸਿੱਧੇ ਰਾਹ ਚੱਲ ਕੇ ਮਸ਼ਹੂਰ ਹੋ ਗਿਆ, ਚਲੋ ਨਾਮ ਬਣ ਗਿਆ, ਲੋਕ ਪਿਆਰ ਦੇਣ ਲੱਗ ਗਏ। ਜਿਨ੍ਹਾਂ ਨੇ ਕੁਛ ਹੀ ਨਹੀਂ ਕਰਿਆ ਜ਼ਿੰਦਗੀ 'ਚ, ਸ਼ੌਕ ਹੀ ਨਹੀਂ ਕੱਤਿਆ, ਕੋਈ ਕਿਸੇ ਮੁੱਦੇ 'ਚ ਆਏ ਨਹੀਂ, ਕਦੇ ਕੋਈ ਕੰਮ ਨਹੀਂ ਕਰਿਆ ਲੋਕ ਭਲਾਈ ਦਾ, ਠੱਗੀਆਂ ਮਾਰੀਆਂ, ਉਹ ਯਾਰ ਗਾਲਾਂ ਸੋਸ਼ਲ ਮੀਡੀਆ ਤੇ ਜਾ ਕੇ, ਆਪਦਾ ਢਿੱਡ ਨੰਗਾ ਕਰਨਾ। ਜੀ। ਹਨਾ, ਮੈਂ ਹੁਣ ਕਿਸੇ ਦੇ ਬਾਰੇ ਨਿੰਦੀ ਜਾਵਾਂ ਜਾਂ ਕੋਈ ਮੈਨੂੰ ਨਿੰਦੀ ਜਾਵੇ, ਚਲੋ ਆਪਾਂ ਤਾਂ ਆਮ ਲੋਕ ਆ ਯਾਰ, ਫਿਰ ਵੀ ਕਿਸੇ ਚੰਗੇ ਬੰਦੇ ਨੂੰ, ਤੁਸੀਂ ਸਮਝਦਾਰ ਹੀ ਹੋ ਸਾਰੇ। ਜੀ। ਏਕੇ ਦੀ ਗੱਲ ਤੋਂ ਗੱਲ ਕਰੀਏ ਆਪਾਂ ਇਹ।
ਜੇ ਗੱਲ ਆਪਾਂ ਨਸ਼ਿਆਂ ਦੀ ਕਰ ਲਈਏ, ਕੀ ਹਾਲਾਤ ਨੇ ਹੁਣ? ਕਾਫੀ ਲੰਮਾ ਸਮਾਂ ਸਰਗਰਮ ਰਹੇ ਨੇ ਉਹ ਮਾਨਸਾ ਦੇ ਵਿੱਚ, ਕੁਛ ਪਿਆ ਫਰਕ ਜਿਹੜੇ?
ਨਾ, ਆਪਾਂ ਸਾਰੇ ਕਿਤੇ ਸਾਰਾ ਕਰ ਰਹੇ ਆ, ਸਾਰੇ ਪੰਜਾਬ 'ਚ ਹੀ। ਸਤਿੰਦਰ ਸਿੰਘ, ਗੱਲ ਸੁਣ ਲੈ। ਨਸ਼ਾ ਬਹੁਤ ਭੈੜੀ ਚੀਜ਼ ਹੈ, ਹਰੇਕ ਥਾਂ ਨਸ਼ਾ ਆਮ ਹੈ, ਖੁੱਲ੍ਹਾ ਵਿਕਦਾ ਹੈ। ਤੁਹਾਡੇ ਸਮਾਣੇ ਵੀ ਆਮ ਵਿਕਦਾ ਹੋਊ, ਸਾਡੇ ਮਾਨਸਾ ਵੀ ਉਹੀ ਹਾਲ ਹੈ। ਕਿੰਨੇ ਕੁ ਨਾਲ ਮੈਂ ਲੜ ਪਾਂ, ਕਿਲੋ ਕਿਲੋ ਚਿੱਟਾ, 1.5-1.5 ਕਿਲੋ ਚਿੱਟਾ ਵੱਡੇ ਬੰਦਿਆਂ ਦਾ, ਨਾਮੀ ਬੰਦਿਆਂ ਦਾ ਵਿਕਦਾ ਹੈ। ਤੇ ਕੁਛ ਅਖੌਤੀ ਬਦਮਾਸ਼ ਆਪਦੇ ਆਪ ਨੂੰ ਬਦਮਾਸ਼ ਬਣੇ ਨੇ ਵੀ ਅਸੀਂ ਬਦਮਾਸ਼ ਆਂ। ਬਦਮਾਸ਼ ਹੀ ਉਹ, ਬੈਲੀ ਤਾਂ ਇਹੋ ਜਿਹਾ ਕੰਮ ਹੀ ਨਹੀਂ ਕਰਦੇ। ਜੋ ਨਸ਼ੇ ਤੋਂ ਪੈਸੇ ਦੀ ਕਮਾਈ ਕਰ ਰਹੇ ਨੇ ਜੀ, ਉਹ ਬਕਿਆ ਰਹੇ ਨੇ ਸ਼ਹਿਰਾਂ 'ਚ ਆਪਦੇ ਚੇਲਿਆਂ ਚਮਚਿਆਂ ਤੋਂ। ਹਰੇਕ ਥਾਂ ਇਰੇ ਵੀ ਆਹੀ ਹਾਲ ਹੋਊ, ਬਾਹਰ ਅੰਦਰ ਵੀ ਆਹੀ ਹਾਲ ਹੋਊ। ਸਾਡੀ ਜਵਾਨੀ ਕੋਲੇ ਨਸ਼ਾ ਪਹੁੰਚੀ ਜਾਂਦਾ, ਸਾਡੇ ਬੱਚੇ ਮਰੀ ਜਾਂਦੇ ਆ। ਅੱਜ ਮੈਂ ਆਉਣ ਤੋਂ ਪਹਿਲਾਂ ਖਬਰ ਆਈ ਜਾਂਦੀ ਸੀ, ਇੱਕ ਇਹਨਾਂ ਨੇ ਜਿਹੜੀ ਨਵੀਂ ਬਣਾਈ ਆ ਆਹ STF ਕਿਹੜੀ ਨਸ਼ੇ ਖਿਲਾਫ ਨਾ, ਉਹਦਾ SHO ਫੜਿਆ ਇਹਨਾਂ ਨੇ, ਨਸ਼ੇ ਵਾਲੇ ਨੂੰ ਛੱਡ ਕੇ ਰਿਸ਼ਵਤ ਲੈਂਦਾ।
ਜੀ।
ਉਹ ਵੀ ਇੱਕ ਉਹ ਗੁਰਮੀਤ ਆ ਨਾ, ਗੁਰਮੀਤ ਸਿੰਘ ਆ, ਕੋਈ ਇੱਕ ਗੁਰਮੀਤ ਸਿੰਘ ਥੋੜ੍ਹੀ ਆ, ਘਰ ਘਰ ਗੁਰਮੀਤ ਸਿੰਘ, ਹਰੇਕ ਥਾਣੇ 'ਚ ਪੰਜ ਪੰਜ ਗੁਰਮੀਤ ਸਿੰਘ ਨੇ। ਇਹ ਨਸ਼ੇ ਨਾ ਬੰਦ ਹੋ ਜੇ ਬਾਈ।
ਬਿਲਕੁਲ, ਬਿਲਕੁਲ।
ਨਸ਼ਾ ਤਾਂ ਯਾਰ ਲੋਕ ਨਹੀਂ ਲੜਦੇ, ਤਹੱਈਆ ਨਹੀਂ ਕਰਦੇ। ਜੇ ਕੋਈ ਲੜਨ ਲੱਗਦਾ ਹੈ, ਤਾਂ ਉਹ ਸਰਕਾਰ ਡਰਾ ਲੈਂਦੀ ਹੈ, ਹਨਾ, ਲਾਲਚ ਦੇ ਦਿੰਦੀ ਹੈ। ਪਤਾ ਹੀ ਨਹੀਂ ਯਾਰ ਲੋਕ ਕੀ ਸਮਝਦੇ ਨੇ, ਨਾ ਬੋਲਦੇ ਨੇ, ਨਾ ਕੋਈ ਆਵਾਜ਼ ਚੱਕਦਾ ਇਹ ਮੁੱਦਿਆਂ ਤੇ। ਨਸ਼ੇ ਖਿਲਾਫ ਨਹੀਂ ਕੋਈ ਬੋਲ ਕੇ ਰਾਜੀ ਹੈਗਾ।
ਜੀ।
ਡਰ ਲੱਗਦਾ, ਹੋਰ ਮੁੱਦੇ ਬਥੇਰੇ ਉਹੀ ਬੋਲੀ ਜਾਣਗੇ।
ਜੇ ਗੱਲ ਗੁਰਜੀਤ ਸਿੰਘ ਦੀ ਕਰੀਏ, ਕਦੋਂ ਪਤਾ ਲੱਗਿਆ ਸੀ ਬਾਈ ਵੀ ਟਾਵਰ ਤੇ ਬੈਠੇ ਨੇ?
ਗੁਰਜੀਤ ਸਿੰਘ ਨੇ ਮੈਨੂੰ ਇੱਥੋਂ ਸਾਡੇ ਮੁੰਡੇ ਆਏ ਸੀ ਮਾਨਸਾ ਤੋਂ, ਜਿਹੜੇ ਉਰੇ ਹੁਣ ਸੇਵਾ ਨਿਭਾ ਰਹੇ ਨੇ ਲਗਾਤਾਰ, ਇੱਥੇ ਹੀ ਨੇ ਉੱਧਰ ਨੇ, ਉਹਦੇ ਪਤਾ ਲੱਗਿਆ ਨੇ ਫੋਨ ਫਾਨ ਵੀ ਨਹੀਂ ਕਰਿਆ ਸਾਨੂੰ ਤਾਂ, ਹੋਰ ਨੂੰ ਤਾਂ ਸਭ ਨੂੰ ਫੋਨ ਫਾਨ ਕਰਤਾ, ਉਹ ਮੁੰਡੇ ਤੋਂ ਪਤਾ ਲੱਗਿਆ, ਫਿਰ ਅਸੀਂ ਉੱਥੇ ਹੀ ਆ ਗਏ ਸੀ ਉਰੇ। ਫਿਰ ਮੈਨੂੰ ਤਾਂ ਤੁਹਾਨੂੰ ਪਤਾ, ਮੈਂ ਤਾਂ ਰਾਤ ਨੂੰ ਰਹਿ ਤਾਂ ਮੁੜ ਮੁੜ ਜਾਂਦਾ ਜਾਂ ਇੱਕ ਦਿਨ, ਚੌਥਾ ਗੇੜਾ ਅੱਜ ਇਹ ਸਾਡਾ, ਅਗਲੇ 4-5 ਦਿਨਾਂ ਚ ਨਾ, 7 ਦਿਨਾਂ ਚ ਲਾ ਲਓ, ਉਹ ਮੁੰਡੇ ਸਾਡੇ ਨਾਲ ਦੇ ਉਰੀ ਨੇ ਜੀ। ਵੀ ਆਪਾਂ ਦਾ 16 ਕੁ ਤਰੀਕ ਦਾ ਪਤਾ ਲੱਗਿਆ ਮੇਰੇ ਖਿਆਲ ਚ, ਦਿਨ ਇਹਨੂੰ ਮਤਲਬ 25ਵਾਂ ਦਿਨ ਹੋ ਗਿਆ ਨਾ।
25ਵਾਂ ਦਿਨ।
ਬਹੁਤ ਯਾਰ ਮਾੜੀ ਗੱਲ ਹੈ ਲੀਡਰਾਂ ਦੀ ਵੀ, ਲੋਕਾਂ ਦੀ ਵੀ, ਤੇ ਜਿਹੜੇ ਨਿਊਜ਼ ਚੈਨਲ ਨੇ, ਵੱਡੇ ਨਿਊਜ਼ ਚੈਨਲ ਬਣੇ ਹੋਏ ਨੇ ਅਖੌਤੀ, ਉਹ ਪਤਾ ਕੀ ਕਰਨਗੇ? ਕਿਸੇ ਨੱਚਣ ਗਾਉਣ ਵਾਲੇ ਦਾ ਰੌਲਾ ਹੈ, ਨੱਚਣ ਗਾਉਣ ਵਾਲੇ ਦਾ ਰੌਲਾ, ਕੋਈ ਕੰਜਰਖਾਨਾ ਪਾਉਂਦਾ ਸੋਸ਼ਲ ਮੀਡੀਆ ਤੇ, ਉਹ ਆਪਸ ਚ ਲੜ ਪੈਂਦੇ ਨੇ। ਉਹਨਾਂ ਦੇ ਘਰਾਂ ਜਾ ਕੇ ਇੱਕ ਦੂਜੇ ਦੀ ਨਿੰਦਿਆ ਤਾਂ ਕਰਵਾ ਲੈਣਗੇ ਉਹ, ਪਰ ਉਰੇ ਨਹੀਂ ਆਉਂਦੇ। ਕੋਈ ਸਿੱਖਾਂ ਖਿਲਾਫ ਜ਼ਹਿਰ ਉਗਲਦਾ ਹੈ, ਉਹਦੀ ਇੰਟਰਵਿਊਆਂ ਕਰ ਲੈਣਗੇ, ਪਰ ਉਰੇ ਯਾਰ ਇਹ ਕੋਈ ਗਲਤ ਕੰਮ ਕਰ ਰਿਹਾ ਸੀ, ਇਹਦੀ ਆਵਾਜ਼ ਨੂੰ ਤਾਂ ਬੁਲੰਦ ਕਰਦੇ, ਤਰੀਕਾ ਸਹੀ ਕਹਾਂਗੇ ਆਪਾਂ। ਕਿਉਂ ਭਾਈ ਮਾਸਟਰ ਨਹੀਂ ਚੜ੍ਹਦੇ ਟੈਂਕੀਆਂ ਤੇ ਪੜ੍ਹੇ ਲਿਖੇ, B.Ed, B.Tech, D.Ed, ਆਪਦੀ ਮੰਗ ਮਨਵਾਉਣ ਲਈ? ਮਾਸਟਰ ਇੰਨਾ ਪੜ੍ਹ ਲਿਖ ਕੇ ਚੜ੍ਹਦੇ ਆ। ਬਾਹਲੇ ਇੱਕ ਦੋ ਬੰਦੇ ਕਹਿ ਰਹੇ ਨੇ ਵੀ ਯਾਰ ਆਤਮ ਹੱਤਿਆ ਕਰ ਲੈਣੀ ਇਹਨੇ। ਯਾਰ ਆਤਮ ਹੱਤਿਆ ਕਰੀ ਥੋੜ੍ਹੀ, ਤਾਂ ਕਹਿੰਦਾ ਮੈਂ ਕਰ ਲੂੰ ਜੇ ਨਾ, ਇਹਦੇ ਦਿਲ 'ਚ ਦਰਦ ਹੈ, ਕੀ ਪਤਾ ਕਿੰਨਾ ਕੁ ਦਰਦ ਸਮੋਈ ਬੈਠਾ ਅਗਲਾ ਅੰਦਰ। ਇੱਕ ਤਾਂ ਹੁੰਦੇ ਨੇ ਲੋਕ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਦੇ ਮਾਰੇ, ਸੁਣ ਲੈ ਗੱਲ, ਇੱਕ ਹੁੰਦੇ ਨੇ ਫੇਸਬੁੱਕਾਂ ਤੋਂ ਪੈਸੇ ਕਮਾਉਣ ਦੇ ਮਾਰੇ, ਇੱਕ ਹੁੰਦੇ ਆ ਵੀ ਲੀਡਰ ਬਣਨਾ, MP, MLA, ਸਮਾਜ ਸੇਵਾ ਦਾ ਨਾਮ ਲੈ ਕੇ ਨਾ, ਇੱਕ ਹੁੰਦਾ ਵੀ ਸਾਨੂੰ ਚਾਰ ਪੈਸੇ ਆ ਜਾਣ। ਇਹੋ ਜਿਹੇ ਲੋਕ 23 ਦਿਨ ਉੱਤੇ ਨਹੀਂ ਟਿਕਦੇ, ਜਾਂ ਉਹ ਪਰਚੇ ਨਹੀਂ ਪਵਾਉਂਦੇ।
ਪਰਚੇ ਨਹੀਂ ਪਾਉਂਦੇ।
ਉਹਦਾ ਬਸ ਵੀ ਮੈਂ ਇੱਧਰੋਂ ਆਇਆ, ਇੱਧਰੋਂ ਆ ਜਾ, ਮੇਰਾ ਪੇਜ ਚੱਲ ਪਏ। ਜ਼ਿਆਦਾਤਰ ਤਾਂ ਲੋਕ ਇਹੀ ਚੀਜ਼ਾਂ ਹੀ ਦਿਖਾਉਂਦੇ ਵੀ ਅਸੀਂ ਚਲਾਵਾਂਗੇ, ਮੇਰਾ ਪੇਜ ਬੰਦ ਹੋ ਜੂ।
ਪੇਜ ਬੰਦ ਹੋ
ਮੇਰੇ ਤਿੰਨ ਪਹਿਲਾਂ ਬੰਦ ਹੋ ਗਏ, ਚੌਥਾ ਬੰਦ ਹੋ ਗਿਆ।
ਬੰਦ ਹੋ ਗਿਆ ਇਹ?
ਹਾਂ, ਤਿੰਨ ਪਹਿਲਾਂ ਬੰਦ, ਚੌਥਾ ਆਹ ਵੀ ਬੰਦ ਕਰ। ਕੋਈ ਮੈਨੂੰ ਕੋਈ ਪਰਵਾਹ ਕਰੀ ਜਾਣ ਦੇ, ਆਪਾਂ ਕਿਹੜਾ ਕੋਈ ਸੋਸ਼ਲ ਮੀਡੀਆ ਤੋਂ ਕਮਾਈ ਖਾਣੀ ਹੈ ਜਾਂ ਕਿਤੋਂ ਹੋਰ ਤੋਂ ਖਾਣੀ ਹੈ।
ਜੇ ਗੱਲ ਮੋਰਚੇ ਦੀ ਕਰੀਏ, ਕਿੰਨਾ ਕੁ ਲੰਮਾ ਚੱਲ ਸਕਦਾ? ਤਕਰੀਬਨ 25 ਦਿਨ ਹੋ ਗਏ, ਅੱਜ ਕੁਝ ਖਾਧਾ ਨਹੀਂ ਹੈ ਗੁਰਜੀਤ ਸਿੰਘ ਨੇ।
25 ਦਿਨ ਪਤਾ ਬਹੁਤ ਹੋ ਗਏ, ਅਰਦਾਸ ਕਾਹਤੋਂ ਕਰਨ ਲੱਗੇ ਯਾਰ ਇਹ? ਹੈਂ, ਅਰਦਾਸ ਤਾਂ ਹੱਥ ਨਹੀਂ ਕਰਨਾ। ਅੱਛਾ, ਉੱਧਰ ਕਰ ਦੇਣਾ ਬਾਬੇ ਦੇਗ ਵਾਲੇ। ਮੋਰਚਾ ਤਾਂ ਯਾਰ ਮੈਂ ਤਾਂ ਕਹਿਣਾ <clears throat> 25 ਦਿਨ ਤਾਂ ਹੋ ਗਏ, ਇੰਨੇ 400 ਮੀਟਰ, 500 ਮੀਟਰ ਉੱਤੇ ਚੜ੍ਹਨ, ਇਹਦਾ ਲੱਖਾਂ ਦਾ ਇਕੱਠ ਹੋਣਾ ਚਾਹੀਦਾ ਸੀ ਉਰੇ। ਹਰੇਕ ਲੀਡਰ ਜੋ ਆਪਦੇ ਨੂੰ ਪੰਥ ਅਖਵਾਉਂਦਾ, ਪੰਥ ਦੇ ਨਾਂ ਤੇ ਵੋਟਾਂ ਲੈਂਦਾ, ਚਾਹੇ ਕੋਈ ਵੀ ਆ, ਮੈਂ ਕਿਸੇ ਦਾ ਹੱਕ 'ਚ ਨਹੀਂ, ਕਿਸੇ ਦੇ ਵਿਰੋਧੀ 'ਚ ਨਹੀਂ, ਜੋ ਪੰਥ ਦੇ ਨਾਂ ਤੇ ਜੇ ਵੋਟਾਂ ਲੈਂਦਾ, ਉਹਨਾਂ ਨੂੰ ਉਰੇ ਪਹਿਲਾਂ ਹੀ ਆ ਜਾਣਾ ਚਾਹੀਦਾ ਸੀ, ਸ਼ੁਰੂ 'ਚ ਹੀ, ਸਟਾਰਟਿੰਗ 'ਚ ਹੀ। ਇਹਦੀ ਗੱਲ ਸੁਣਨੀ ਚਾਹੀਦੀ ਸੀ ਸਿੱਖ ਕੌਮ ਦੇ ਅਹੁਦੇਦਾਰਾਂ ਨੂੰ ਇਹਦੀ ਗੱਲ, ਇਹਦੇ ਦਿਲ 'ਚ ਦਰਦ ਹੈ ਯਾਰ।
ਇਹਦਾ ਦਰਦ ਕਮ ਕਰਨਾ ਚਾਹੀਦਾ ਸੀ। ਹੁਣ ਪਤਾ ਮੋਰਚਾ ਤਾਂ ਹੁਣ ਯਾਰ ਸਿੱਖ ਸੰਗਤ ਦੀ ਮਰਜ਼ੀ ਆ ਵੀ ਕਿੰਨਾ ਚਿਰ ਚਲਾਉਣਾ। ਆਪਾਂ ਵਿਚਾਰਾ ਇੰਨੇ ਦਿਨ ਉੱਪਰ ਹੋ ਗਿਆ, ਕੋਈ ਬਿਮਾਰੀ ਲੱਗ ਗਈ, ਕੋਈ ਚੱਕਰ ਆ ਗਿਆ ਯਾਰ, ਆਪਾਂ ਕਿਸੇ ਦਾ ਨੁਕਸਾਨ ਨਾ ਤਾਂ ਆਪਾਂ ਨੂੰ ਉੱਤਰਨ ਨੂੰ ਕਹੀਏ ਵੀ ਭਾਈ ਉੱਤਰ ਜਾ, ਕਿਉਂ ਕੱਲ੍ਹ ਨੂੰ ਅਗਲਾ ਕੋਈ ਕਲੰਕ ਹਨਾ। ਤੂੰ ਆਪਾਂ ਤਾਂ ਬਾਈ ਸਪੋਰਟ ਕਰਨਾ ਹੈ, ਅਗਲੇ ਦੀ ਮਰਜ਼ੀ ਹੈ, ਲਾਉਣ ਵਾਲਾ ਉਹ ਹੈ, ਲੜਨ ਵਾਲਾ ਉਹ।
ਜੇ ਗੱਲ ਨਿੱਜੀ ਜ਼ਿੰਦਗੀ ਬਾਰੇ ਕਰੀਏ, ਕਿਵੇਂ ਦੀ ਚੱਲ ਰਹੀ ਹੈਗੀ? ਪਹਿਲਾਂ ਪਰਚੇ ਵੀ ਪੈਂਦੇ ਨੇ, ਜੇਲ੍ਹਾਂ ਦੇ ਵਿੱਚ ਵੀ ਰਹੇ ਨੇ, ਹੁਣ ਝੋਟਾ ਕੀ ਕਰ ਰਿਹਾ ਨਿੱਜੀ ਜੀਵਨ?
ਜਿਹੜੀ ਯਾਰ ਪਹਿਲਾਂ ਦੀ ਜ਼ਿੰਦਗੀ ਸੀ ਮੇਰੀ, ਪੂਰੀ ਲਹਿਟੇਦਾਰ ਜ਼ਿੰਦਗੀ ਸੀ, ਨਜ਼ਾਰੇ ਵਾਲੀ। ਝੂਠ ਨਹੀਂ ਮਾਰਦਾ ਮੈਂ, ਜੇਲ੍ਹਾਂ ਜੂਲਾਂ ਪਹਿਲਾਂ ਬਥੇਰੀਆਂ ਕੱਟ ਲਈਆਂ, ਸਾਰੇ ਪੰਜਾਬ 'ਚ ਹੀ ਬਥੇਰੇ ਪਰਚੇ ਸੀ, ਕੋਈ ਇਹ 'ਚ ਦੋ ਰਾਏ ਨਹੀਂ। ਉਦੋਂ ਬਾਅਦ ਮੈਂ ਭਗੌੜਾ ਭਗੌੜਾ 6-7 ਸਾਲ ਰਿਹਾ, ਬਥੇਰਾ ਚਿਰ ਰਿਹਾ। ਉਦੋਂ ਬਾਅਦ ਮੈਂ ਆ ਕੇ ਆਪਦੀ ਆਮ ਜ਼ਿੰਦਗੀ ਗਰਾਊਂਡ 'ਚ ਰਹਿੰਦਾ, ਸਾਰਾ ਦਿਨ ਬੱਚੇ ਖਿਡਾਉਂਦਾ, ਆਪ ਖੇਡਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਆਪਦੇ ਜਵਾਕ ਸੀ ਦੋ, ਨਜ਼ਾਰੇ ਲੈਂਦਾ ਸੀ। ਜਦੋਂ ਦਾ ਮੈਂ ਲੋਕ ਸੇਵਾ ਵਾਲਾ ਆਹ ਵੀ ਨਸ਼ੇ ਵਾਲਾ ਮੁੱਦਾ ਚੱਕ ਲਿਆ, ਲੋਕ ਸੇਵਾ ਦਾ ਕਾਹਦੀ ਡਾਂਗ ਸੇਵਾ, ਲੜਨ ਲੱਗ ਗਿਆ, ਲੋਕਾਂ ਨੇ ਸਾਥ ਦਿੱਤਾ ਮੇਰੇ ਧਰਨੇ 'ਚ ਵੀ, ਪਰਚੇ ਪੈ ਗਏ ਛੇ। ਗੱਲ ਕਰ, ਮੈਂ ਆਪਦੀ ਆਜ਼ਾਦੀ ਖੋ ਚੁੱਕਿਆ ਜਮਾਂ ਵੀ, ਮੈਂ ਕਿਤੇ ਬਾਹਰ ਨਹੀਂ ਰਹਿ ਸਕਦਾ ਆਪਦੇ ਜਵਾਕਾਂ ਨੂੰ, ਕਿਉਂ ਵੈਰ ਹੈ ਨਸ਼ਿਆਂ ਨਾਲ, ਹਨਾ। ਤੇ ਪਹਿਲਾਂ ਤਾਂ ਚੱਲ ਝੂਠ ਨਹੀਂ ਮਾਰਦੇ ਹੁਣ ਚੈਨਲ, ਪਹਿਲਾਂ ਤਾਂ 300-400 ਰੁਪਈਆ ਜੇਬ 'ਚ ਹੁੰਦੀ ਸੀ, ਖਰਚਾ ਨਹੀਂ ਹੁੰਦਾ ਸੀ। ਹੁਣ ਆਹ ਇੰਨੀ ਦੂਰੋਂ ਆਉਣੇ ਆ ਰੋਜ਼, ਤੇਲ ਪਵਾਉਣ ਦੀ ਔਖਾ ਹੈ।
ਔਖਾ।
ਕਿੱਥੋਂ ਆ ਜੀ, ਆਪਾਂ ਨੂੰ ਕਿਹੜਾ ਕੋਈ ਕਮਾਈ ਜਾਂ ਆਪਾਂ ਕਿਹੜਾ ਡੱਗੀ ਮਾਰੀ ਹੈ, ਆਪਾਂ ਕਿਹੜਾ ਗੂਗਲ ਪੇ ਨੰਬਰ ਪਾਉਣੇ ਆ ਵੀ ਅਸੀਂ ਇਹਦਾ ਬੈੱਡ ਦੇਣੇ ਆ ਕਿਸੇ ਨੂੰ, ਅਸੀਂ ਇਲਾਜ ਕਰਾਉਣਾ ਹੈ। ਆਪਾਂ ਤਾਂ ਕਹਿੰਦੇ ਲੋੜ ਹੀ ਨਹੀਂ ਇਹ ਚੀਜ਼ਾਂ ਦੀ ਨਾ ਵੀ ਆਪਾਂ ਤਾਂ ਸੋ ਭਾਈ।
ਥ੍ਰੈਟ ਹੈਗਾ ਕਿਸੇ ਤੋਂ? ਥ੍ਰੈਟ ਕਾਲਾਂ ਕੋਈ ਆਉਂਦੀਆਂ ਨੇ?
ਥ੍ਰੈਟ ਯਾਰ ਐਵੇਂ ਝੂਠ ਮਾਰੀ, ਆਪਾਂ ਨੂੰ ਤਾਂ ਹਜੇ ਤੱਕ ਕਿਸੇ ਨੇ ਦਿੱਤਾ ਦੁੱਤਾ ਨਹੀਂ, ਹਨਾ। ਉਹ ਆਮ ਤਾਂ ਦਿੰਦੀ ਨੇ। ਗੱਲ ਕਰ, ਐਂ ਨਹੀਂ ਹੈਗਾ ਵੀ ਕੋਈ ਵੱਡਾ ਬੰਦਾ, ਨਾਮੀ ਬੰਦਾ ਥ੍ਰੈਟ ਦੇਊਗਾ। ਜੇ ਦੇਊਗਾ ਤਾਂ ਫਿਰ ਆਪਾਂ ਵੀ ਪੂਰਾ ਕਿਹੜਾ ਉਹ ਕਰਾਂਗੇ। ਆਪਾਂ ਸਾਫ਼ ਗੱਲ ਆ ਭਾਈ, ਚਿੱਟੇ ਦੀ ਸਪੋਰਟ ਕਰਨਾ ਹੈ। ਆਪਾਂ ਮੁਕਾਬਲਾ ਨਹੀਂ ਕਰ ਸਕਦੇ, ਐਵੇਂ ਗੱਪ ਮਾਰੀ, ਆਪਾਂ ਕਿੱਥੋਂ ਮੁਕਾਬਲਾ ਕਰ ਲਾਂਗੇ? ਅਗਲਿਆਂ ਕੋਲੇ ਐਡੀਆਂ ਐਡੀਆਂ ਗੱਡੀਆਂ, ਐਡੇ ਐਡੇ ਕੋਲੇ ਪਿਸਤੌਲ, ਆਪਾਂ ਤਾਂ ਮੋਟਰਸਾਈਕਲ ਤੇ ਹੁੰਨੇ ਆ, ਅਗਲੇ ਮਿੰਟ ਲਾਉਣਗੇ। ਸਿੱਧੇ ਮੱਥੇ ਦੀ ਗੱਲ ਹੋਰ ਹੁੰਦੀ ਹੈ। ਅੱਜ ਕੱਲ੍ਹ ਜ਼ਮਾਨਾ ਹੀ ਚੱਲ ਰਿਹਾ, ਤੁਸੀਂ ਸਮਝਦਾਰ ਹੋ, ਹਨਾ, ਸਾਰਾ ਕੁਝ ਪੁਲਿਸ ਕਰਾ ਰਹੀ ਹੈ, ਪ੍ਰਸ਼ਾਸਨ ਕਰਾ ਰਿਹਾ ਹੈ। ਸਭ ਤੋਂ ਵੱਡਾ ਥ੍ਰੈਟ ਆਪਾਂ ਨੂੰ ਪੁਲਿਸ ਤੋਂ ਹੈ, ਗੈਂਗਸਟਰਾਂ ਤੋਂ ਨਹੀਂ। ਗੈਂਗਸਟਰ ਤਾਂ ਫਿਰ ਵੀ ਕਿਤੇ ਨਾ ਕਿਤੇ ਆਪਦੇ ਵਰਗੇ ਨੇ ਵਿਚਾਰੇ, ਹਨਾ।
ਸੰਗਤ ਨੂੰ ਕੀ ਮੈਸੇਜ ਦਓਗੇ ਜਿਹੜੇ ਹਜੇ ਤੱਕ ਨਹੀਂ ਪਹੁੰਚੇ ਹੈਗੇ ਸਮਾਣਾ
ਸੰਗਤ ਨੂੰ ਖੈਰ ਬਾਈ, ਤੁਸੀਂ ਤਾਂ ਪਹਿਲਾਂ ਵੀ ਵੀਡੀਓ ਪਾਈ ਆ, ਤੂੰ ਉਹ ਪੱਤਰਕਾਰਾਂ ਚੋਂ ਦੋ ਚਾਰ ਚੋਂ ਹੈ, ਜਾਗਦੀਆਂ ਜ਼ਮੀਰਾਂ ਵਾਲਿਆਂ ਚੋਂ। ਮੈਂ ਤੇਰੇ ਚੈਨਲ ਤੇ ਆਉਂ ਤਾਂ ਕੋਈ ਉਹ ਨਹੀਂ ਕਰਦਾ, ਮੈਂ ਕਿਸੇ ਤੋਂ ਕੁਛ ਨਾ ਵੀ ਜਿਹਨੇ ਆਹ ਮੁੱਦਾ ਚੱਕਿਆ, ਬਹੁਤ ਚੰਗੀ ਗੱਲ ਆ ਬਾਈ, ਤੁਸੀਂ ਐਂ ਬੋਲਦੇ ਰਹੋ ਯਾਰ, ਚੌਥਾ ਪਿੱਲਰ ਹੋ। ਸੰਗਤ ਨੂੰ ਅਪੀਲ ਹੈ ਵੀ ਹੱਥ ਬੰਨ੍ਹ ਕੇ ਦੇਖੋ ਭਾਈ, ਆਓ ਸਾਥ ਦਿਓ। ਆਪਾਂ ਕਹਿ ਦਿੰਦੇ ਆ ਲੜਨ ਵਾਲਾ ਚਾਹੀਦਾ, ਉਹ ਲੜਨ ਲਈ ਬੈਠੇ ਆ। ਜੇ ਕੋਈ ਲੜਦਾ ਹੈ, ਉਹਦਾ ਸਾਥ ਦਿਓ। ਨਸ਼ੇ ਵਾਲੇ ਮੁੱਦਿਆਂ ਤੇ ਵੀ ਬੋਲੋ ਆਪਦੇ ਸ਼ਹਿਰ 'ਚ, ਆਪਦੇ ਪਿੰਡਾਂ 'ਚ। ਜੇ ਤੁਹਾਡੇ ਪਿੰਡ 'ਚ ਕੋਈ ਨਸ਼ਾ ਬਣਾਉਂਦਾ, ਉਹ ਡਰੋ ਨਾ ਮਲੰਗ ਤੋਂ ਵੇਚਣ ਵਾਲੇ ਨੂੰ, ਉਹਦੇ ਵਿਰੁੱਧ ਖੜੋ। ਜੇ ਇੱਕ ਬੰਦਾ ਵੇਚਦਾ, ਤੁਸੀਂ ਇੱਕ ਨਸ਼ੇ ਵੇਚਣ ਵਾਲੇ 10 ਤੇ ਤੁਸੀਂ ਸੱਚੇ ਬੰਦੇ ਇਕੱਲੇ। ਸੱਚਾ ਇਕੱਲਾ ਲੱਖ ਤੇ ਭਾਰੂ ਆ ਬੇਈਮਾਨਾਂ ਤੇ। ਆਪ ਹੀ ਤੁਹਾਡੇ ਨਾਲ ਲੋਕ ਤੁਰਨਗੇ। ਨਸ਼ੇ ਵਿਰੁੱਧ ਵੀ ਲੜੋ, ਇੱਥੇ ਵੱਧ ਤੋਂ ਵੱਧ ਪਹੁੰਚੋ। ਸਮਾਣੇ ਦੀ ਸੰਗਤ ਲੋਕਲ ਨੂੰ ਬੇਨਤੀ ਹੈ, ਜੇ ਲੋਕਲ ਹੀ ਆ ਜਾਣ ਯਾਰ, ਦੇਖਦੇ ਅੱਜ ਕਿੰਨੀ ਕੁ ਦੁਨੀਆ ਆਊਗੀ।
ਖਸਖਸ ਦੀ ਖੇਤੀ ਨੂੰ ਕਿਵੇਂ ਦੇਖਦੇ ਹੋ? ਜ਼ਿਆਦਾਤਰ ਭਾਨੇ ਸਿੱਧੂ ਵਰਗੇ ਜਾਂ ਹੋਰ ਵੀ ਜਿਹੜੇ ਲੀਡਰ ਨੇ, ਉਹ ਕਹਿੰਦੇ ਨੇ ਕਿ ਖਸਖਸ ਦੀ ਖੇਤੀ ਹੋ ਜਾਏ ਤਾਂ ਚਿੱਟੇ ਤੋਂ ਨੌਜਵਾਨ ਬਚ ਜਾਣਗੇ। ਹੋਣੀ ਚਾਹੀਦੀ ਹੈ ਖਸਖਸ ਦੀ ਖੇਤੀ?
ਹਾਂ, ਖਸਖਸ ਦੀ ਖੇਤੀ ਤਾਂ ਹੋਰ ਇੰਡੀਆ 'ਚ ਸਾਰੇ ਕਿਤੇ ਹੋਈ ਜਾਂਦੀ ਹੈ। ਆ ਹੁਣ ਬਜ਼ੁਰਗ ਨੇ ਆਪਣੇ, ਕਿਸੇ ਨੂੰ ਮਰਜ਼ੀ ਪੁੱਛ ਲੈ, ਹੁਣ ਖਸਖਸ ਨਾਲ ਕੋਈ ਮਰਦਾ ਤਾਂ ਨਹੀਂ, ਟੀਕਿਆਂ ਨਾਲ ਤਾਂ ਮਰੀ ਜਾਂਦੇ, ਚਿੱਟੇ ਨਾਲ ਤਾਂ। ਖਸਖਸ ਦੀ ਖੇਤੀ ਪਹਿਲਾਂ ਆਪਣੇ ਬਜ਼ੁਰਗ ਕਿੰਨੇ, ਕੀ ਹੋ ਗਿਆ ਅਲਟਰਨੇਟਿਵ ਯਾਰ, ਊਂ ਮੈਂ ਤਾਂ ਕਹਿਣਾ ਵੀ ਘਰ ਘਰ ਹੀ ਸਿੱਖੀ ਹੋਵੇ। ਮੇਰੀ ਗੱਲ ਤਾਂ ਰਾਏ ਤਾਂ ਇਹ ਹੈ ਵੀ ਸਿੱਖੀ ਹੋਵੇ, ਚਲੋ ਉਹ ਵੀ ਨਸ਼ਾ ਨਸ਼ੇ ਤੇ ਕਿਉਂ ਲਾਉਣਾ। ਗੱਲ ਕਰ ਆਏ ਆ, ਜਦੋਂ ਆਪਣੇ ਲੋਕ ਮੁੜ ਹੀ ਰਹੇ, ਜਦੋਂ ਰਾਜਸਥਾਨ 'ਚ ਖੇਤੀ ਦੀ ਗੱਲ ਹੈ, ਖੇਤੀ ਤਾਂ ਹੋਣੀ ਚਾਹੀਦੀ ਹੈ, ਰਾਜਸਥਾਨ 'ਚ ਹੋਈ ਜਾਂਦੀ ਹੈ, ਹੋਰ ਕਈ ਸਟੇਟਾਂ 'ਚ ਹੋਈ ਜਾਂਦੀ ਹੈ। ਆਪਣੇ ਲੋਕ ਸੌਖੇ ਹੋ ਜਾਣ, ਖੇਤੀ ਹੋਵੇ ਤਾਂ ਨਾ ਚਾਰ ਪੈਸੇ ਬਣ ਜਾਣ, ਹਨਾ? ਨਸ਼ੇ ਦੀ ਲੱਗ ਹੋਰ ਕੋਈ ਸਟੇਟ, ਦੂਜੀਆਂ ਸਟੇਟਾਂ 'ਚ ਹੋਈ ਜਾਂਦੀ ਹੈ, ਪੰਜਾਬ ਨਾਲ ਕਿਉਂ ਮਤਰੇਆ ਵਿਹਾਰ ਫਿਰ?
SGPC ਨੂੰ ਕਿਵੇਂ ਦੇਖਦੇ ਹੋ? 1300, 1400 ਕਰੋੜ ਦਾ ਬਜਟ ਆ, ਪਰ
ਛੱਡ ਪਰਾਂ ਯਾਰ, ਕੀ।
ਗੱਲਬਾਤ ਕਰ ਰਹੇ ਸੀਗੇ ਬਾਈ ਪਰਮਿੰਦਰ ਸਿੰਘ ਜਿਹੜੇ ਮਾਨਸਾ ਤੋਂ ਪਹੁੰਚੇ ਨੇ, ਤਕਰੀਬਨ ਪਿਛਲੇ 10-15 ਦਿਨਾਂ ਤੋਂ ਮੋਰਚੇ ਦੇ ਵਿੱਚ ਜਿਹੜਾ ਆਪਣੀ ਹਾਜ਼ਰੀ ਲਵਾ ਰਹੇ ਨੇਗੇ।
ਉੱਥੇ ਬੋਲ ਲਾ ਜਾ ਕੇ।
ਗੁਰਜੀਤ ਸਿੰਘ ਤਕਰੀਬਨ 25 ਦਿਨਾਂ ਤੋਂ ਟਾਵਰ ਦੇ ਉੱਤੇ ਚੜ੍ਹਿਆ ਹੋਇਆਗਾ। ਕੋਈ ਪਰਸਨਲ ਮੰਗਾਂ ਨਹੀਂ ਹੈਗੀਆਂ, ਕੋਈ ਖੇਤੀਬਾੜੀ ਨੂੰ ਲੈ ਕੇ ਮੰਗ ਨਹੀਂ ਹੈਗੀ, ਕੋਈ MSP ਨੂੰ ਲੈ ਕੇ ਮੰਗ ਨਹੀਂ ਹੈਗੀ। ਮੰਗਾਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਨੇ ਕਿ ਜਿਹੜੀ ਫਾਈਲ ਤਕਰੀਬਨ 6 ਸਾਲ ਤੋਂ ਜਿਹੜਾ ਰਾਸ਼ਟਰਪਤੀ ਹੁੰਦਾ ਉਹਦੇ ਅੱਗੇ ਪਈ ਆ, ਉਹਦੇ ਉੱਤੇ ਸਾਈਨ ਹੋਣੇ ਚਾਹੀਦੇ ਨੇ ਕਿ ਜਿਹੜੀ ਬੇਅਦਬੀ ਹੁੰਦੀ ਆ ਉਹਦੇ ਖਿਲਾਫ ਕਾਨੂੰਨ ਬਣਨਾ ਚਾਹੀਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।
ਆਜੋ ਆਪਾਂ ਉੱਥੇ ਬੈਠ।